Bathinda ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਜੀ ਹਾਂ, ਇਹ ਸੜਕ ਹਾਦਸਾ ਤੁਸੀਂ ਵੇਖ ਕੇ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਾਪਰਿਆ ਹੋਵੇਗਾ। ਤਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਸਾਹਮਣੇ ਦੋ ਸਰਕਾਰੀ ਬੱਸਾਂ ਇੱਕ ਕੈਂਟਰ ਦੇ ਨਾਲ ਟਕਰਾ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਤਕਰੀਬਨ 9 ਲੋਕ ਜ਼ਖਮੀ ਦੱਸੇ ਜਾ ਰਹੇ ਨੇ। PRTC ਦੀ ਇਹ ਬੱਸ ਹੈਗੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਅੱਗੋਂ ਪੂਰੀ ਤਰੀਕੇ ਟੁੱਟ ਚੁੱਕੀ ਹੈ, ਸ਼ੀਸ਼ਾ ਇਸ ਦਾ ਟੁੱਟ ਗਿਆ ਹੈ। ਸਵੇਰੇ ਸਾਰ ਜਿਹੜਾ ਇਹ ਸੜਕ ਹਾਦਸਾ ਵਾਪਰਿਆ ਹੈ। ਤਾਂ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। 9 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇੱਕ ਟੈਂਕਰ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇਹਨਾਂ ਤਸਵੀਰਾਂ ਦੇ ਵਿੱਚ, ਉਹ ਟੈਂਕਰ ਵੀ ਪਲਟ ਗਿਆ ਹੈ, ਉਸ ਦੇ ਵਿੱਚ ਪਿਆ ਸਮਾਨ ਵੀ ਬਾਹਰ ਡਿੱਗ ਗਿਆ ਹੈ। ਤਾਂ ਇਹ ਤਸਵੀਰਾਂ ਬਠਿੰਡਾ ਦੀਆਂ ਨੇ। ਰੁਖ ਕਰਾਂਗੇ ਇਹਨਾਂ ਤਸਵੀਰਾਂ ਦਾ।
ਅੱਗੋਂ ਕੈਂਟਰ ਵਾਲੇ ਦੀ ਗਲਤੀ ਸੀ ਜੀ, ਉਹਨੇ ਇੱਕੋਦਮ ਬ੍ਰੇਕ ਮਾਰੇ, ਪਿੱਛੋਂ ਆ ਕੇ ਇੱਕ ਬੱਸ ਵੱਜੀ, ਉਸ ਤੋਂ ਬਾਅਦ ਪਿੱਛੇ ਸਾਡੀ ਬੱਸ ਵੱਜੀ। ਲਗਭਗ 8-10 ਸਵਾਰੀਆਂ ਤਾਂ ਹੈਗੀਆਂ ਜੀ।
ਬਸ ਇੱਥੇ ਆ ਕੇ ਜੀ ਜਦੋਂ ਪਤਾ ਲੱਗਾ ਜੀ, ਬੁੱਕ ਇੱਕ ਲੱਖ ਦੋ ਤਿੰਨ ਵਾਰੀ ਵਿੱਚੋਂ ਸਾਲ ਜੀ ਲੱਗੀ, ਮੈਨੂੰ ਝਟਕਾ ਵੱਜਿਆ। ਇਹ ਤਾਂ ਬੇਬਸੀ ਮੂਹਰੇ ਇੱਕ ਗੱਡੀ ਜੀ ਖੜੀ ਸੀ ਪਿਕਅਪ ਜੀ, ਇੱਕ ਬੱਸ ਜੀ ਹੋ ਖੜੀ ਸਾਈਡ ਤੇ ਜੀ, ਇਹੀ ਲੱਗਿਆ ਸਾਨੂੰ ਤਾਂ, ਹੋਰ ਤਾਂ ਕੁਛ ਲੱਗਿਆ ਨਹੀਂ ਜੀ।
ਮੈਂ PRTC ਦਾ ਕਨੈਕਟਰ 4 ਵੀ ਡੱਬਵਾਲੀ ਤੋਂ ਚੱਲ ਕੇ ਆਇਆ ਸੀ। ਤਾਂ ਜਦੋਂ ਅਸੀਂ ਬਠਿੰਡੇ ਐਂਟਰ ਹੋਏ ਹਾਂ ਸਰਕਾਰੀ ਹਸਪਤਾਲ ਕੋਲੇ, ਤਾਂ ਇੱਕ ਕੈਂਟਰ ਨੇ ਅਚਾਨਕ ਪਹਿਲਾਂ ਫੁੱਟਪਾਥ 'ਚ ਮਾਰਿਆ, ਉਹਦੇ ਨਾਲ ਹੀ ਪਿੱਛੇ ਪੰਜਾਬ ਰੋਡਵੇਜ਼ ਸੀ ਤਾਂ ਉਹਨੇ ਅੱਗੇ ਕਰਤਾ, ਪੰਜਾਬ ਰੋਡਵੇਜ਼ ਉਹਦੇ ਵਿੱਚ ਵੱਜੀ, ਤਾਂ ਪਿੱਛੇ ਸਾਡੀ PRTC ਬੱਸ ਆ ਰਹੀ ਸੀ ਤਾਂ ਉਹ ਆ ਕੇ ਵਿੱਚ ਰੋਡਵੇਜ਼ ਦੇ ਵੱਜੀ। ਕੈਂਟਰ ਵਾਲੇ ਦੀ ਵਜ੍ਹਾ ਕਰਕੇ ਦੋ ਬੱਸਾਂ ਇੱਕ ਦੂਜੇ ਦੇ ਵਿੱਚ ਵੱਜੀਆਂ ਆ ਕੇ। ਪਹਿਲਾਂ ਕੈਂਟਰ ਆ ਕੇ ਵੱਜੀ। ਸਵਾਰੀਆਂ ਦੇ ਹੈਗੀ ਆ 7-8 ਸਵਾਰੀਆਂ ਦੀ ਸੱਟਾਂ ਕਾਫੀ ਹੈਗੀਆਂ। ਬੱਸਾਂ ਦਾ ਫੁੱਲ ਨੁਕਸਾਨ ਹੈ ਜੀ, ਅੱਗੋਂ ਫਰੰਟ ਖਤਮ ਹੈ ਸਾਰੀਆਂ। ਪੰਜਾਬ ਰੋਡਵੇਜ਼ ਵੀ ਖਤਮ ਹੈ ਤੇ PRTC ਦਾ ਫੁੱਲ ਹੀ ਖਤਮ ਆ ਅੱਗੋਂ।
ਮਾਮਲਾ ਇਹ ਸੀ, ਮੈਂ ਪਿੰਡੋਂ ਚੜ੍ਹਿਆ ਸੀ ਜੱਸੀ ਬਾਗ ਵਾਲੀ ਤੋਂ। ਸਾਡੇ ਡਰਾਈਵਰ ਆਉਂਦੇ ਸੀਗੇ ਜੀ, 4 ਵਜੇ ਵਾਲੀ ਡੱਬਵਾਲੀ ਨੂੰ ਚੱਲਦੀ ਬੱਸ, ਉਹਦੇ ਨਾਲ ਆਇਆ ਸੀ ਬੈਠ ਕੇ ਤੇ ਮੈਂ ਪਿੱਛੇ ਬੈਠਾ ਸੀਗਾ ਡਰਾਈਵਰ। ਇਹ ਬੱਸ ਚੰਡੀਗੜ੍ਹ ਜਾਣੀ ਸੀ ਬਠਿੰਡਿਓ। ਇੱਥੇ ਹਸਪਤਾਲ ਕੋਲੇ ਆ ਕੇ ਬਠਿੰਡੇ ਕੈਂਟਰ ਵਾਲੇ ਨੇ ਇੱਕਦਮ ਮੂਹਰੇ ਕਰਤਾ ਕੈਂਟਰ। ਪਹਿਲਾਂ ਤਾਂ ਰੋਡਵੇਜ ਬੱਸ ਵੱਜੀ, ਉਹ 'ਚ ਐਮਰਜੈਂਸੀ ਇਹ ਬੱਸ ਸਾਡੀ ਮਗਰ ਸੀਗੀ ਤੇ ਜਦੋਂ ਐਮਰਜੈਂਸੀ ਬ੍ਰੇਕ ਵੱਜੀ, ਉਹ ਉਹਦੇ ਵਿੱਚ ਵੱਜੀ। ਆਪ ਸਮੇਂ ਦੋਨੇ ਬੱਸਾਂ ਉਹਦੇ ਕੈਂਟਰ ਦੇ ਵਿੱਚ ਵੱਜੀ। ਜ਼ਖਮੀ ਹੈਗੀਆਂ 5-6 ਸਵਾਰੀਆਂ ਹੈਗੀਆਂ।
ਮਾਮਲੇ ਤਾਂ ਡੱਬਵਾਲੀ ਤੋਂ ਆਏ ਕਿ ਮੈਂ ਚੱਲ ਕੇ 4:25 ਤੇ ਜਿਉਂ ਹੀ ਇੱਥੇ ਪਹੁੰਚੇ, ਮੂਹਰੇ ਗੱਡੀ ਆ ਰਹੀ ਸੀ ਕੈਂਟਰ 407 ਗੱਡੀ, ਤੇ ਇਸ ਗੱਡੀ ਦੇ ਮੂਹਰੇ ਕੀ ਰੱਬ ਜਾਣੇ ਕੀ ਹੋਇਆ, ਤੂੰ ਮਿਲਿਆ ਕੀ ਹੋਇਆ ਵਾ, ਇੱਕ ਲੱਖ ਵਾਲੀ ਗੱਡੀ ਦੇ ਮੂਹਰੇ ਆ ਕੇ ਪਲਟ ਗਈ ਮੇਰੀ ਗੱਡੀ ਦੀ, ਤੇ ਮੇਰੀ ਗੱਡੀ ਪਿੱਛੇ ਲੱਗੀ ਤੇ ਪਿੱਛੇ ਆ ਕੇ ਬਠਿੰਡਾ ਟਿੱਪੂ ਦੀ ਗੱਡੀ ਹੋਰ ਲੱਗੀ ਆ ਗਈ।
ਇਹਨਾਂ ਸੁਬਾਹ 5:30 ਵਜੇ ਦੇ ਕਰੀਬ ਮੂਹਰੇ ਇੱਕ ਕੈਂਟਰ ਸੀਗਾ, ਕੈਂਟਰ ਮੂਹਰੇ ਆਉਣ ਕਰਕੇ ਬੱਸਾਂ ਦੇ ਉਹ ਪਲਟ ਗਿਆ ਤੇ ਬੱਸ ਵੀ ਆਰਟੀਸੀ ਤੇ ਇੱਕ ਪੰਜ ਸੱਤ ਦੀ ਆ ਰਹੀ ਸੀ ਉੱਧਰ ਡੱਬਵਾਲੀ ਸਾਈਡ ਤੋਂ, ਉਹ ਪਿੱਛੋਂ ਵੱਜੀਆਂ। ਇਹ 'ਚ ਪੰਜ ਛੇ ਪੇਸ਼ੈਂਟ ਹੈ, ਜਿਨ੍ਹਾਂ ਦੇ ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਉਹਨਾਂ ਨੂੰ ਜੀ ਅਸੀਂ ਪੜਤਾਲ ਕਰਕੇ ਜੇ ਕਾਰਵਾਈ ਹੁੰਦੀ ਕਰਾਂਗੇ।